ਸਾਰਾ ਭਾਜੀ ਆਪਣੀ ਗਲਤੀ ਕਾਹਦੀ, ਸਾਡੀ ਛੱਤ ਤੋੜਨੀ ਥੋੜੀ ਬਣਦੀ ਆ, ਸਾਡੀ ਸਾਰੀ ਛੱਤ ਤੋੜਤੀ ਆ, ਦੇਖੋ ਭਾਜੀ। ਮੇਰਾ ਨਾਮ ਸਰ ਜੀ ਅਜੇ ਕੁਮਾਰ ਆ, ਮੱਛੀ ਮਾਰਕੀਟ 'ਚ ਮੇਰੀ ਸ਼ੋਪ ਆ, ਬਿਹਾਰੀ ਲਾਲ ਫਿਸ਼ ਸ਼ੋਪ। ਸਰ, ਅਸੀਂ ਸਵੇਰੇ 5 ਵਜੇ ਦੇ ਇੱਥੇ ਆ ਕੇ ਖੜੇ ਆ ਬਾਜ਼ਾਰ ਦੇ ਵਿੱਚ, ਠੀਕ ਆ। ਇਹਨਾਂ ਨੇ ਕੋਈ ਵਾਰਨਿੰਗ ਵੂਰਨਿੰਗ ਚਲੋ 2-3 ਦਿਨਾਂ ਤੋਂ ਚੱਲ ਰਹੀ ਹੈਗੀ, ਆਪਾਂ ਸਮਾਨ ਚੁੱਕਣਾ ਹੈਗਾ ਵਾ। ਅਸੀਂ 5 ਵਜੇ ਦੇ ਆ ਕੇ ਆਪਣਾ ਸਾਰਾ ਸਮਾਨ ਪਿੱਛੇ ਕਰਕੇ ਬੈਠੇ ਹੋਏ ਆ। ਸਾਡੇ ਇਹ ਬਾਜ਼ਾਰ ਅਫਸਰ ਆਏ ਆ, ਅਸੀਂ ਰਿਕੁਐਸਟ ਕੀਤੀ ਆ ਕਿ ਸਰ, ਜੇਕਰ ਸਾਡਾ ਸਮਾਨ ਫੇਰ ਵੀ ਬਾਹਰ ਆ, ਸਾਨੂੰ ਹੱਥ ਜੋੜ ਕੇ ਬੇਨਤੀ ਆ, ਸਾਨੂੰ ਅੱਧੇ ਘੰਟੇ ਦਾ ਟਾਈਮ ਦਿੱਤਾ ਜਾਵੇ ਕਿ ਅਸੀਂ ਆਪਣਾ ਜਿਹੜਾ ਸਮਾਨ ਤੁਹਾਡਾ ਤੁਹਾਨੂੰ ਫਾਲਤੂ ਲੱਗਦਾ, ਅਸੀਂ ਉਹ ਵੀ ਪਿੱਛੇ ਕਰ ਲੈਂਦੇ ਆ। ਸਾਡੀ ਇੰਨੀ ਗੱਲ ਕਹਿਣ ਦੇ ਬਾਵਜੂਦ ਵੀ ਸਰ, ਇਹਨਾਂ ਨੇ ਕਰੇਨ ਦੇ ਨਾਲ ਸਾਡਾ ਸਾਰਾ ਸਮਾਨ ਤੋੜਤਾ, ਪਲੱਸ ਸਾਡੀ ਦੁਕਾਨ ਤੱਕ ਤੋੜਤੀ ਆ। ਸਰ, ਅਸੀਂ ਮਾੜੇ ਬੰਦੇ, ਸਾਡਾ 2 ਮਹੀਨੇ ਦਾ ਕੰਮ ਹੁੰਦਾ ਵਾ, ਸਾਡਾ ਸਾਰਾ ਨੁਕਸਾਨ ਕਰਤਾ। ਇਹ ਵੇਖੋ ਸਰ, ਇਹ ਕੋਈ ਗੱਲ ਥੋੜੀ ਬਣਦੀ ਹੈਗੀ ਆ। ਅਸੀਂ ਗਰੀਬ ਬੰਦੇ ਆ, ਠੀਕ ਆ ਜੀ। ਜਦੋਂ ਕੋਈ, ਠੀਕ ਆ, ਕੋਈ ਮੁਸੀਬਤ ਪੈਂਦੀ ਆ, ਕੋਈ ਗੱਲ ਹੁੰਦੀ ਆ ਸਰ, ਸਾਡੀਆਂ ਦੁਕਾਨਾਂ ਤੇ ਸਾਰਾ ਐਕਸ਼ਨ ਆਂਦਾ ਵਾ, ਸਾਡੇ ਕਰਕੇ ਟ੍ਰੈਫਿਕ ਜਾਮ ਤੇ ਨਹੀਂ ਹੈਗੀ ਸਰ। ਠੀਕ ਆ ਜੀ, ਬਾਜ਼ਾਰ ਛੋਟਾ ਵਾ, ਗੱਡੀਆਂ ਸਰ ਇੱਥੇ 24 ਘੰਟੇ ਤਿੰਨ ਤੋਂ ਚਾਰ ਗੱਡੀਆਂ ਲੰਘਦੀਆਂ, ਕਦੀ ਉਧਰੋਂ ਕ੍ਰੋਸ ਹੋ ਰਹੀਆਂ, ਕਦੀ ਇਧਰੋਂ ਕ੍ਰੋਸ ਹੋ ਰਹੀਆਂ। ਠੀਕ ਆ ਜੀ, ਇਹ ਸਾਰੀਆਂ ਟੀਨਾਂ ਵੇਖੋ। ਬਾਕੀ ਸਰ, ਸਮਾਨ ਚੁੱਕਣਾ ਇਹਨਾਂ ਦੀ ਚਲੋ ਕਾਨੂੰਨੀ ਕਾਰਵਾਈ ਕਰਨਾ ਇਹਨਾਂ ਦਾ ਫਰਜ਼ ਹੈਗਾ, ਪਰ ਦੁਕਾਨ ਕਿਸੇ ਦੀ ਤੋੜ ਦੇਣਾ ਬਿਨਾਂ ਦੱਸੇ, ਬਿਨਾਂ ਗੱਲ ਤੋਂ, ਮੈਂ ਰਿਕੁਐਸਟਾਂ ਕਰਦਾ ਰਹਿ ਗਿਆ, ਮੈਂ ਹੱਥ ਜੋੜਦਾ ਰਹਿ ਗਿਆ ਕਿ ਸਰ ਨਾ ਤੋੜੋ, ਨਾ ਤੋੜੋ, ਫਿਰ ਵੀ ਸਰ ਇਹਨਾਂ ਨੇ ਸਾਰਾ ਸਮਾਨ ਤੋੜਤਾ। ਸਾਡਾ ਸਰ ਹਜ਼ਾਰਾਂ ਦਾ ਨੁਕਸਾਨ ਕਰਤਾ, ਅਸੀਂ ਗਰੀਬ ਬੰਦੇ, ਅਸੀਂ ਕਿੱਦਾਂ ਸਰ ਕਰਾਂਗੇ? ਠੀਕ ਆ ਜੀ, ਸਾਡਾ ਇੰਨਾ ਨੁਕਸਾਨ ਕਰਤਾ ਸਾਡੀ, ਆਹ ਵੇਖੋ ਸਰ, ਸਾਡੀ ਦੁਕਾਨ ਦੇ ਹਾਲਾਤ ਕੀ ਕਰਤੇ ਇਹਨਾਂ ਨੇ। ਅਸੀਂ ਸਰ ਮਾੜੇ ਬੰਦੇ, ਅਸੀਂ ਤਾਂ ਕਰਕੇ ਖਾਣਾ, ਅਸੀਂ ਕੋਈ ਅਫਸਰ ਥੋੜੀ ਆ ਸਰ, ਅਸੀਂ ਤਾਂ ਆਪਣੀ ਮਿਹਨਤ ਕਰਕੇ ਖਾ ਰਹੇ ਹਾਂ, ਹੱਥ ਜੋੜ ਕੇ ਖਾ ਰਹੇ ਹਾਂ, ਸਾਡਾ ਫੇਰ ਵੀ ਇੰਨਾ ਨੁਕਸਾਨ ਕਰਤਾ, ਅਸੀਂ ਕਿੱਥੇ ਜਾਵਾਂਗੇ?
ਵੇਖੋ ਜੀ, ਰੈਸਟ ਹਾਊਸ ਆਏ ਆ 4:30 ਵਜੇ ਨੂੰ, 4 ਵਜੇ ਨਾਲ ਆਏ ਆ ਕਮੇਟੀ ਵਾਲੇ। ਸਾਡੀ ਇਹ ਦੁਕਾਨਾਂ ਦੇ ਸਾਰੇ ਢਾਹ ਗਏ ਆ। ਇੱਕ ਬੰਨਾ ਢਾਣ ਦੇ, ਦੂਜਾ ਬੰਨਾ ਢਾਂਦੇ ਨਹੀਂ। ਤੇ ਦੱਸੋ ਕੀ ਕਰੀਏ ਅਸੀਂ? ਮਸਾਂ ਅੱਗੇ ਮਸਾਂ ਮਸਾਂ ਕੰਮ ਚਲਾਣ ਡਏ ਆ, ਫਿਰ ਨਹੀਂ ਮੰਦੇ ਚੱਲਣ ਡਏ, ਅਸੀਂ ਕੀ ਕਰੀਏ?
ਪਹਿਲਾਂ ਤੁਹਾਨੂੰ ਕੋਈ ਇੰਟੀਮੇਸ਼ਨ ਦਿੱਤਾ ਗਿਆ?
ਨਹੀਂ ਜੀ, ਨਹੀਂ, ਕਿਸੇ ਨੇ ਨਹੀਂ ਦਿੱਤਾ ਜੀ।
ਅਚਾਨਕ ਕੀਤਾ ਗਿਆ ਜੋ?
ਇਹ ਜ਼ੋਰ ਚਲਾ ਲਿਆ ਇਹਨਾਂ ਨੇ ਜੀ, ਸਰਕਾਰ ਵੱਲੋਂ ਜ਼ੋਰ ਚੱਲਿਆ।
ਹੁਣ ਤੁਹਾਡੇ ਵੱਲੋਂ ਕੀ ਹੈ ਅੱਗੇ ਕਰ?
ਆਏ ਕਹਿੰਦੇ ਸਾਡਾ ਕੰਮ ਸਿੱਧਾ ਕਰੋ ਤੇ ਕੰਮ ਕਰਾਓ। ਹਾਂ, ਨਹੀਂ ਤੇ ਅਸੀਂ ਬਾਜ਼ਾਰ ਬੰਦ ਕਰਨ ਗਏ ਆ। ਸਾਡੇ ਇੱਕ ਵਾਰੀ ਲੱਗੇ, ਦੋ ਵਾਰੀ ਲੱਗੇ ਤੇ 3 ਦਿਨ ਲੱਗੇ। ਐਦਾਂ ਮੈਂ ਪੂਰਾ ਧਰਨਾ। ਹਾਂ।
ਦੁਕਾਨਦਾਰਾਂ ਦੇ ਵਿੱਚ ਰੋਸ਼ ਹੈ। ਸਵੇਰੇ 3:30, 4 ਵਜੇ ADC ਤੇ ਕਮੇਟੀ ਘਰ ਦੇ ਮੁਲਾਜ਼ਮ ਆ ਕੇ, ਕਿਸੇ ਨੂੰ ਕੋਈ ਨੋਟਿਸ ਨਹੀਂ ਇਹਨਾਂ ਨੇ ਦਿੱਤਾ, ਕਿਸੇ ਨੂੰ ਇਹਨਾਂ ਨੇ ਕੋਈ ਵਾਰਨਿੰਗ ਨਹੀਂ ਦਿੱਤੀ ਕਿ ਤੁਸੀਂ ਆਪਣਾ ਸਮਾਨ ਪਿੱਛੇ ਕਰ ਲਓ। ਸਾਰਿਆਂ ਦੀਆਂ ਦੁਕਾਨਾਂ 3:30, 4 ਵਜੇ ਆ ਕੇ JCB ਲਿਆ ਕੇ ਤੁੜਾ ਦਿੱਤੀਆਂ ਗਈਆਂ ਨੇ। ਦੇਖੋ, ਅੱਜ ਦੁਕਾਨਦਾਰ ਬਹੁਤ ਹੀ ਕਮਜ਼ੋਰ ਹੈ, ਬਹੁਤ ਹੀ ਉਹਦੇ ਉੱਤੇ ਬੋਝ ਹੈ, ਪਰਿਵਾਰਕ ਦੁੱਖ ਦਾ ਬੋਝ ਹੈ, ਦੁਕਾਨਾਂ ਦੇ ਮੁਲਾਜ਼ਮਾਂ ਦਾ ਬੋਝ ਹੈ ਤੇ ਦੁਕਾਨਦਾਰਾਂ ਨੂੰ ਨਜਾਇਜ਼ ਤੰਗ ਕੀਤਾ ਜਾ ਰਿਹਾ।
ਤੁਸੀਂ ਬਾਜ਼ਾਰ 'ਚ ਦੇਖੋ, ਜੇ ਟ੍ਰੈਫਿਕ ਦਾ ਕੋਈ ਸਿਸਟਮ ਹੈਗਾ? ਕੋਈ ਸਿਸਟਮ ਨਹੀਂ ਹੈਗਾ। ਟ੍ਰੈਫਿਕ ਕਿੱਧਰ ਦੀ ਕਿੱਧਰ ਜਾ ਰਹੀ ਹੈ। ਦੁਕਾਨਦਾਰਾਂ ਦਾ ਕੀ ਰੋਸ਼ ਆ? ਕੋਈ ਗੱਡੀ ਵੱਡੀ ਵਾੜ ਦਿੰਦਾ ਦੁਕਾਨ ਦੇ ਵਿੱਚ ਇੱਧਰ ਆ ਕੇ ਬਾਜ਼ਾਰਾਂ ਦੇ ਵਿੱਚ, ਉਹਦੇ ਵਿੱਚ ਦੁਕਾਨਦਾਰ ਦਾ ਕੀ ਰੋਸ਼ ਆ? ਹੱਥ ਜੋੜ ਕੇ ਬੇਨਤੀ ਹੈ ਸਾਰੇ ਦੁਕਾਨਦਾਰਾਂ ਨੂੰ, ਅੱਜ ਇੱਥੇ ਇਕੱਠੇ ਹੋ ਕੇ ਇਹ ਬੰਦ ਦੀ ਕਾਲ ਦਿੱਤੀ ਜਾਏ ਤਾਂ ਕਿ ਦੁਕਾਨਦਾਰ ਇਕੱਠੇ ਹੋ ਕੇ ਇਹਨਾਂ ਦਾ ਪਿੱਟ ਸਿਆਪਾ ਕਰਨ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਫਿਰ ਇਹਨਾਂ ਨੇ ਜੇਸੀਬੀ ਫੇਰਨੀ ਹੈ ਫਿਰ ਸਾਰੀ ਦੁਕਾਨਾਂ ਦਾ। ਜੇ ਤੁਸੀਂ ਦੁਕਾਨਦਾਰਾਂ ਨੂੰ ਤੰਗ ਕਰਨਾ ਜਾਂ ਕੋਈ ਦੁਕਾਨ ਤੋੜਨ ਆਇਓ, ਦੋ ਦੁਕਾਨਾਂ ਤੋੜਤੀਆਂ, ਚਾਰ ਛੱਡ ਦਿੱਤੀਆਂ, ਉਹਦੇ ਵਿੱਚ ਕਿਹਦਾ ਕੀ ਕਸੂਰ ਹੈ? ਇਹ ਤੇ ਫਿਰ ਪੁਲਿਸ ਚੱਲਦੀ ਪਈ ਹੈ ਨਾ।
ਤੁਹਾਡੇ ਕਹਿਣ ਦਾ ਮਤਲਬ ਵਿਤਕਰਾ ਕੀਤਾ ਜਾ ਰਿਹਾ ਹੈ।
ਵਿਤਕਰਾ ਕੀਤਾ ਜਾ ਰਿਹਾ। ਹਰ ਦੁਕਾਨਦਾਰ ਛੋਟਾ ਮੁਲਾਜ਼ਮ ਹੈ, ਹਰ ਦੁਕਾਨਦਾਰ ਦਾ ਆਪਣਾ ਸਰਕਲ ਹੈ। ਜੇ ਉਹ 10 ਫੁੱਟ ਜਾਂ 5 ਫੁੱਟ ਦੁਕਾਨ ਅੱਗੇ ਕਰਕੇ ਆਪਣੀ ਦੁਕਾਨ ਚਲਾ ਰਿਹਾ, ਰੋਟੀ ਰੋਜੀ ਚਲਾ ਰਿਹਾ ਤੇ ਉਹ ਆਪਣੇ ਬੱਚਿਆਂ ਦਾ ਪਾਲਣ ਕਰ ਰਿਹਾ। ਇਹ ਥੋੜ੍ਹਾ ਕਿ ਜਿਹੜਾ ਮਰਜ਼ੀ ਕੋਈ ਆਏ, ਜਿਹੜਾ ਮਰਜ਼ੀ ਦੁਕਾਨਦਾਰ ਨੂੰ ਚਪੇੜਾਂ ਮਾਰ ਜੇ, ਜਿਹੜਾ ਮਰਜ਼ੀ ਦੁਕਾਨਦਾਰ ਦੇ ਨਾਲ ਧੱਕਾ ਕਰ ਜੇ। ਅਸੀਂ ਧੱਕਾ ਨਹੀਂ ਹੋਣ ਦੇਣਾ ਜੀ।
ਟ੍ਰੈਫਿਕ ਸਮੱਸਿਆ ਵੀ ਸ਼ਹਿਰ 'ਚ ਬਹੁਤ ਹੈ, ਇਹਦੇ ਲਈ ਫਿਰ ਕੀ ਕੀਤਾ ਜਾਣਾ ਚਾਹੀਦਾ?
ਤੇ ਮੈਂ ਦੇਖੋ ਜੀ, ਟ੍ਰੈਫਿਕ ਸਮੱਸਿਆ ਇਹ ਟ੍ਰੈਫਿਕ ਪੁਲਿਸ ਹੱਲ ਕਰੇ ਇਹਦਾ ਜੀ, ਕਿਉਂਕਿ ਇਹਦੇ ਵਾਸਤੇ ਕਾਨੂੰਨ ਬਣਿਆ ਹੋਇਆ। ਗੱਡੀਆਂ ਨੂੰ ਬਾਹਰ ਰੋਕਿਆ ਜਾਏ, ਗੱਡੀਆਂ ਨਾ ਸ਼ਹਿਰ ਦੇ ਅੰਦਰ ਐਂਟਰ ਕੀਤੀਆਂ ਜਾਣ, ਬਾਜ਼ਾਰਾਂ ਦੇ ਵਿੱਚ ਨਾ ਐਂਟਰ ਕੀਤੀਆਂ ਜਾਣ, ਬੈਰੀਅਰ ਲਾਉਣੇ ਚਾਹੀਦੇ ਆ। ਮੋਟਰਸਾਈਕਲ, ਟੂ ਵੀਲਰ ਸਿਰਫ ਅੰਦਰ ਆਉਣਾ ਚਾਹੀਦਾ, ਹੋਰ ਕੋਈ ਗੱਡੀ ਨਹੀਂ ਆਉਣੀ ਚਾਹੀਦੀ।
ਜਿਹੜੀਆਂ ਦੁਕਾਨਾਂ ਢਾਈਆਂ ਗਈਆਂ ਨੇ, ਜਿਸ ਤਰ੍ਹਾਂ ਜਿਹੜਾ ਹੈਗਾ ਸੀ ਉਹ ਜਿਹੜਾ ਪੋਜੈਸ਼ਨ ਜਿਹੜੀ ਸੀ ਉਹ ਦੁਕਾਨਦਾਰ ਦੀ ਸੀ ਜਾਂ ਕਮੇਟੀ ਘਰ ਦੀ ਸੀ?
ਇਹ ਦੇਖੋ ਜੀ,
ਤੁਹਾਨੂੰ ਇਹਦੇ ਬਾਰੇ ਦੱਸਿਆ ਗਿਆ ਜੇ? ਰੋਜ਼ਗਾਰ ਤੇ ਉਹਦਾ ਬੰਦ।
ਰੋਜ਼ਗਾਰ ਤੇ ਉਹਨਾਂ ਦਾ ਹੀ ਬੰਦ ਹੋਇਆ ਨਾ ਜੀ। ਸਵੇਰੇ 3:30 4 ਵਜੇ ਤੇ ਬੰਦਾ ਹੀ ਨਹੀਂ ਆ ਕਿ ਦੁਕਾਨਦਾਰ ਵੀਰ ਆਪਣੇ ਘਰਾਂ 'ਚ ਸੁੱਤੇ ਦੇ ਨੇ, ਤੁਸੀਂ ਆਓ ਜੇਸੀਬੀ ਢਾਹ ਜਾਓ। ਇਹ ਤੇ ਗੁੰਡਾ ਰਾਜ ਹੋ ਗਿਆ ਜੀ, ਇਹ ਤੇ ਗੁੰਡਾ ਰਾਜ ਹੋ ਗਿਆ।
ਜੇਸੀਬੀ ਨਾਲ ਲੈਂਟਰ ਹੀ ਢਾਹ ਦਿੱਤੇ ਆ।
ਕਿਸੇ ਨੂੰ ਤੁਸੀਂ ਪੁੱਛਿਆ ਨਹੀਂ, ਸਵੇਰੇ ਆਓ, ਸਵੇਰੇ ਆ ਕੇ ਦੁਕਾਨਾਂ ਢਾਓ, ਤੁਹਾਡਾ ਮੁਕਾਬਲਾ ਅਸੀਂ ਕਰਨੇ, ਇੱਥੇ ਬੈਠੇ ਆ, ਇੱਟ ਨਾਲ ਇੱਟ ਵਜਾ ਦਾਂਗੇ ਸਾਰਿਆਂ ਦੀ।
ਕੀ ਸਟੈਪ ਹੈ ਅਗਲਾ ਫਿਰ?
ਸਟੈਪ ਇਹੀ ਕਿ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ, ਇਹਨਾਂ ਦਾ ਪਰਚਾ ਕੀਤਾ ਜਾਏ।
ਤੁਹਾਡੀ ਕੀ ਕਾਰਵਾਈ ਹੈ?
ਸਾਡੀ ਕਾਰਵਾਈ ਇਹੀ, ਅਸੀਂ ਇੱਥੇ ਬੈਠੇ ਆ, ਜਿੰਨਾ ਚਿਰ ਸਾਡੀਆਂ ਮੰਗਾਂ ਨਾ ਪੂਰੀਆਂ ਕੀਤੀਆਂ ਜਾਣਗੀਆਂ ਅਸੀਂ ਇੱਥੋਂ ਨਹੀਂ ਜੇ ਹਿੱਲਣਾ।
ਬਾਜ਼ਾਰ।
ਬਾਜ਼ਾਰ ਸਾਰਾ ਸਾਡੇ ਨਾਲ ਆ,
ਸਾਡੀਆਂ ਦੁਕਾਨਾਂ ਉਸੇ ਵੇਲੇ ਠੀਕ ਕਰਾ ਕੇ ਦਿੱਤੀਆਂ ਜਾਣ।
ਸਾਰੇ ਬਾਜ਼ਾਰ ਦੁਕਾਨਦਾਰ ਸਾਡੇ ਨਾਲ ਬੈਠੇ ਨੇ,
3 ਦਿਨ ਵੀ ਕਰਨਾ ਪਵੇ, ਜਿੰਨੀ ਦੇਰ ਤੱਕ ਹੱਲ ਨਹੀਂ ਹੋਏਗਾ ਬਾਜ਼ਾਰ ਬੰਦ ਰਹੇਗਾ।
ਕਮੇਟੀ ਘਰ ਜਾਓ, ਕੰਮ ਕੋਈ ਕਰਦੇ ਨਹੀਂ ਆ ਕਿਸੇ ਦਾ।
ਸਾਡਾ ਨੁਕਸਾਨ ਝੱਲਿਆ ਜਾਏ, ਜਿਹੜਾ ਇੰਨਾ ਨੁਕਸਾਨ ਕੀਤਾ, ਸਾਡੀਆਂ
ਦੁਕਾਨਾਂ ਤੋੜਨ ਵਾਸਤੇ ਸਾਰਿਆਂ ਤੋਂ ਪਹਿਲੇ ਅੱਗੇ ਆ ਜਾਂਦੇ ਨੇ।
ਕਿਉਂਕਿ ਸ਼ਹਿਰ ਦੇ ਵਿੱਚ
ਟੀਨਾਂ ਤੋੜ ਕੇ
ਇੱਥੇ ਦੰਦ ਕੱਢਦੇ ਆ।
ਇੰਨੀ ਗੱਡੀ ਹੋ ਚੁੱਕੀ ਦੀ, ਇੱਕ ਇੱਕ ਗੱਡੀ ਦੇ ਵਿੱਚ ਇੱਕ ਇੱਕ ਪਰਿਵਾਰਕ ਮੈਂਬਰ ਆ ਰਿਹਾ ਸ਼ਹਿਰ ਦੇ ਵਿੱਚ, ਤੇ ਇਹ ਤਾਂ ਗੱਡੀਆਂ ਤਾਂ ਤੁਹਾਨੂੰ ਬਾਹਰ ਰੋਕਣੀਆਂ ਚਾਹੀਦੀਆਂ ਨੇ। ਬੈਰੀਅਰ ਲੱਗੇ ਨੇ, ਬੈਰੀਅਰ ਤੇ ਗੱਡੀਆਂ ਰੋਕੋ ਕਿ ਟੂ ਵੀਲਰ ਜਾਣਾ ਜੀ ਬਾਜ਼ਾਰ ਦੇ ਵਿੱਚ, ਹੋਰ ਕੁਝ ਨਹੀਂ ਜਾਣਾ।
ਪਾਰਕਿੰਗ ਦੀ ਸਮੱਸਿਆ।